ਤੇ ਇਸ ਤਰ੍ਹਾਂ ਕਰਦੇ ਗੱਲ ਨਾ।
ਦੁਬਾਰਾ ਕਰ ਲਈ ਹੈ ਨਾ ਜੀ?
ਹਾਂਜੀ ਸਰ, ਦੁਬਾਰਾ।
ਸਾਨੂੰ ਸੈਂਡ ਕਰਨ ਲੱਗੇ ਹਾਂ ਜੀ। ਹਾਂਜੀ ਹਾਂਜੀ ਸਰ, ਬਣਾ ਲਈ ਜੀ, ਬਣਾ ਲਈ। ਪ੍ਰੈਸ ਨੋਟ ਹੀ ਬਣਾ ਲਿਆ ਸਰ, ਜਿਹੜਾ ਕੱਲ੍ਹ ਸਾਨੂੰ ਸੈਂਡ ਕੀਤਾ ਹੈ, ਹੁਣ ਫੇਰ ਭੇਜ ਦਿੰਦਾ ਜੀ। ਲਿਖਤਾ ਸਰ, ਤੇ ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਵੀ ਜਿਹੜੇ ਪਹਿਲਾਂ ਹੈਗੇ ਉਹ ਵੀ ਲਿਖਤੇ ਜੀ।
ਮੋਟਰਸਾਈਕਲ ਦੀ ਸਾਨੂੰ ਸਾਨੂੰ ਵੀ ਦਿਓ।
ਹੋਰ।
ਐਂਡ ਸਰ, ਕੀ ਕਹਿਣਾ ਚਾਹੋਗੇ, ਅੱਜ ਜੋ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਕਿਸ ਮਕਸਦ ਨੂੰ?
ਸਾਡੇ ਮਾਨਯੋਗ ਐਸਐਸਪੀ ਫਿਰੋਜ਼ਪੁਰ ਤੇ ਐਸਪੀਡੀ ਸਾਹਿਬ ਫਿਰੋਜ਼ਪੁਰ ਦੀਆਂ ਹਦਾਇਤਾਂ ਤੇ ਸ਼ੱਕੀ ਪੁਰਸ਼ਾਂ ਦੇ ਸਬੰਧ ਵਿੱਚ ਜਿਹੜੀ ਸਵੇਰੇ ਡੇਲੀ ਗਸ਼ਤ ਜਾਂਦੀ ਹੈ, ਉਹਦੇ ਸਬੰਧ ਵਿੱਚ ਏਐਸਆਈ ਗੁਰਦੀਪ ਸਿੰਘ ਥਾਣਾ ਲੱਖੋਕੇ, ਉਹ ਬੱਸ ਅੱਡਾ ਲੱਖੋਕੇ ਬੈਰਾਂ ਮੌਜੂਦ ਸੀਗਾ। ਉਹਨਾਂ ਨੂੰ ਮੁਖਬਰੀ ਹੋਈ ਕਿ ਇੱਕ ਚੋਰਾਂ ਦਾ ਗਰੋਹ, ਜਿਹੜੇ ਮੋਹਾਲੀ ਤੋਂ, ਫਿਰੋਜ਼ਪੁਰ ਤੋਂ, ਹੋਰ ਵੱਖ-ਵੱਖ ਥਾਵਾਂ ਤੋਂ ਮੋਟਰਸਾਈਕਲ ਚੋਰੀ ਕਰਕੇ ਲਿਆ ਕੇ ਇਕੱਠੇ ਕਰਕੇ ਅਗਾਂਹ ਵੇਚਦੇ ਹੈ, ਜੇ ਹੁਣੇ ਹੀ ਰੇਡ ਕੀਤਾ ਜਾਵੇ ਉਹ ਤੁਹਾਡੇ ਕਾਬੂ ਆ ਸਕਦੇ ਹਨ। ਜਿਸ ਤੇ ਲੱਖੋਕੇ ਪੁਲਿਸ ਵੱਲੋਂ ਫੌਰੀ ਤੌਰ ਤੇ ਕਾਰਵਾਈ ਕਰਦਿਆਂ ਮੰਡੀ ਕੰਧੇ ਸ਼ਾਹ ਰੇਡ ਕੀਤਾ ਗਿਆ, ਜਿੱਥੇ ਵੀਹ ਦੇ ਕਰੀਬ ਮੋਟਰਸਾਈਕਲ ਅਤੇ ਤਿੰਨ ਦੋਸ਼ੀ ਕਾਬੂ ਕਰ ਲਏ ਗਏ, ਜਿਨ੍ਹਾਂ ਤੋਂ ਰਿਕਵਰੀ ਕਰਕੇ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ।
ਸਰ, ਇਹਨਾਂ ਆਰੋਪੀਆਂ ਦੀ ਪਹਿਚਾਣ ਕੀ ਹੈ ਜੀ, ਕਿੱਥੋਂ ਦੇ ਵਸਨੀਕ?
ਇਹਨਾਂ ਦਾ ਨਾਂ ਹੈਗਾ ਜੀ ਸਾਜਨ ਸਿੰਘ ਮੱਤੜ ਹਠਾੜ, ਗੁਰਜੀਤ ਸਿੰਘ ਗੱਟੀ ਮੱਤੜ ਤੇ ਪਰਮਜੀਤ ਸਿੰਘ ਪਾਲੀ ਵਾਲਾ।
ਪਹਿਲਾਂ ਵੀ ਇਹਨਾਂ ਦੇ ਪਰਚੇ ਦਰਜ ਨੇ ਜੀ?
ਪਹਿਲਾਂ ਹੀ ਉਹਦੇ ਖਿਲਾਫ ਪਰਚੇ ਦਰਜ ਹੈਗੇ ਆ ਜੀ।
ਕੋਈ ਆਰੋਪੀ ਫਰਾਰ ਵੀ?
ਹਾਂ, ਦੋ ਆਰੋਪੀ ਫਰਾਰ ਨੇ ਜੀ।
ਕਿੱਥੋਂ ਕਿੱਥੋਂ ਮੋਟਰਸਾਈਕਲ ਇਹਨਾਂ ਚੋਰੀ ਕੀਤੇ, ਕੀ ਤਫਤੀਸ਼ ਸਾਹਮਣੇ ਆਇਆ?
ਇਹ ਜੀ ਮੋਹਾਲੀ ਤੋਂ, ਫਿਰੋਜ਼ਪੁਰ ਤੋਂ, ਲੁਧਿਆਣੇ ਤੋਂ, ਵੱਖ-ਵੱਖ ਸ਼ਹਿਰਾਂ 'ਚ ਮੋਟਰਸਾਈਕਲ ਚੋਰੀ ਕਰਕੇ ਇੱਥੇ ਇਕੱਠੇ ਕਰ ਲੈਂਦੇ ਆ, ਫਿਰ ਉੱਥੋਂ ਗਾਂਹ ਵੇਚਣ ਜਾਂਦੇ ਆ।
ਇਹਨਾਂ ਨੇ ਕੁਝ ਦੱਸਿਆ ਹੋਵੇ ਜੀ ਕਿੱਥੇ ਵੇਚਦੇ ਸੀ?
ਇਹ ਅਜੇ ਤਾਂ ਤਫਤੀਸ਼ ਚਾਲੂ ਹੈ, ਜਿਵੇਂ ਜਿਵੇਂ ਗਾਂਹ ਗਾਂਹ ਜੋ ਜੋ ਤਫਤੀਸ਼ ਚੱਲ
ਕੋਈ ਇਹਨਾਂ ਦਾ ਵੱਡਾ ਗਰੋਹ, ਹੋਰ ਵੱਡਾ ਗਰੋਹ ਉਹਨਾਂ ਦਾ ਪੁੱਛਿਆ ਨਾ ਦੱਸਿਆ ਕਿਸੇ ਨਾਲ?
ਅਜੇ ਪੁੱਛਗਿੱਛ ਚੱਲਦੀ ਹੈ।
ਕੋਰਟ 'ਚ ਪੇਸ਼ ਕਰਤੇ ਜੀ?
ਬਸ ਕਰ ਰਹੇ ਹਾਂ ਜੀ।
ਠੀਕ।
Thank you.